ਸਰਕਾਰੀ ਕਾਲਜ ਦੇ ਬੰਦ ਪਏ ਰਿਹਾਸ਼ੀ ਕੁਆਟਰਾਂ ਵਿੱਚੋਂ ਵੀਹ ਸਾਲਾ ਨੌਜਵਾਨ ਦੀ ਲਾਸ਼ ਮਿਲੀ ਹੈ ਤੇ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਤੇ ਸ਼ੱਕ ਵੀ ਜਤਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਅ, ਨਸ਼ੇ ਦੀ ਓਵਰਡੋਜ਼ ਦੇ ਨਾਲ ਇਸ ਨੌਜਵਾਨ ਦੀ ਮੌਤ ਹੋਈ ਹੈ, ਕਿਉਂਕਿ ਅਰਸੇ ਤੋਂ ਬੰਦ ਪਏ ਇਹਨਾਂ ਸਰਕਾਰੀ ਰਿਹਾਇਸ਼ੀ ਕੁਆਟਰਾਂ ਵਿੱਚ ਨਸ਼ੇੜੀਆਂ ਵੱਲੋਂ ਆ ਕੇ ਨਸ਼ੇ ਅ, ਕੀਤੇ ਜਾਂਦੇ ਨੇ। ਤੇ ਪਹਿਲਾਂ ਵੀ ਸਾਡੇ ਚੈਨਲ ਦੇ ਵੱਲੋਂ ਜਿਹੜੀ ਹੈ ਇਹ ਜਾਣਕਾਰੀ ਸਾਂਝੀ ਕਰ ਅ, ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਨਸ਼ੇ ਦੇ ਆਦੀ ਨੌਜਵਾਨ ਆ ਕੇ ਨਸ਼ਾ ਕਰਦੇ ਨੇ ਤੇ ਅੰਦਰ ਕਾਫੀ ਸਰਿੰਜਾਂ ਤੇ ਨਸ਼ੇ ਦਾ ਹੋਰ ਸਮਾਨ ਵੀ ਅ, ਬਰਾਮਦ ਹੋਇਆ। ਤੇ ਉੱਥੋਂ ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਵੱਲੋਂ ਇੱਥੇ ਲਗਾਤਾਰ ਚੱਕਰ ਮਾਰਨੇ ਸ਼ੁਰੂ ਕੀਤੇ ਗਏ ਤੇ ਸਰਕਾਰੀ ਕਾਲਜ ਦੇ ਪ੍ਰਬੰਧਨ ਵੱਲੋਂ ਵੀ ਇੱਥੇ ਸਫਾਈ ਕਰਵਾਈ ਗਈ ਸੀ। ਤੇ ਉੱਥੇ ਹੀ ਦੱਸ ਦਈਏ, ਅ, ਜਾਣਕਾਰੀ ਦਿੰਦੇ ਹੋਏ ਮ੍ਰਿਤਕ ਰੋਹਿਤ ਕੁਮਾਰ ਦੇ ਭਰਾ ਦੀਪਕ ਕੁਮਾਰ ਅਤੇ ਹੋਰ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਮ੍ਰਿਤਕ ਰੋਹਿਤ ਬੀਤੇ ਦਿਨ ਗੁਜਰਾਤ ਤੋਂ ਆਇਆ ਸੀ ਤੇ ਰਾਤ ਨੂੰ ਖਾਣਾ ਖਾ ਕੇ ਸੈਰ ਕਰਨ ਲਈ ਗਿਆ ਸੀ, ਪਰ ਘਰ ਵਾਪਸ ਨਹੀਂ ਆਇਆ। ਸਵੇਰੇ ਉਹਨਾਂ ਨੂੰ ਪਤਾ ਲੱਗਾ ਕਿ ਉਸ ਦੀ ਲਾਸ਼ ਸਰਕਾਰੀ ਕਾਲਜ ਦੇ ਪੁਰਾਣੇ ਕੁਆਟਰਾਂ ਵਿੱਚ ਪਈ ਹੈ ਤੇ ਉਹਨਾਂ ਦੱਸਿਆ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਮ੍ਰਿਤਕ ਰੋਹਿਤ ਕਿੱਥੋਂ ਅ, ਜਿਹੜਾ ਹੈ ਨਸ਼ਾ ਕਰਦਾ ਸੀ ਅਤੇ ਅ, ਪਰ ਉਸ ਨੂੰ ਜਿਹੜਾ ਹੈ ਕੁਝ ਲੜਕੇ ਫੋਨ ਜ਼ਰੂਰ ਕਰਦੇ ਸਨ ਕਿ ਉਹ ਘਰੋਂ ਨਿਕਲ ਜਾਂਦਾ ਸੀ। ਰੋਹਿਤ ਦੇ ਫੋਨ ਤੋਂ ਉਹਨਾਂ ਦੀ ਪਹਿਚਾਣ ਹੋ ਜਾਵੇਗੀ ਤੇ ਪੋਸਟਮਾਰਟਮ ਤੋਂ ਬਾਅਦ ਇਹ ਗੱਲ ਵੀ ਸਾਹਮਣੇ ਆ ਜਾਵੇਗੀ ਕਿ ਉਸ ਨੂੰ ਨਸ਼ਾ ਦਿੱਤਾ ਗਿਆ ਹੈ ਜਾਂ ਫਿਰ ਉਸ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ। ਤੇ ਉੱਥੇ ਹੀ ਇਲਾਕਾ ਨਿਵਾਸੀ ਬਿੱਟੂ ਸ਼ਰਮਾ ਨੇ ਦੱਸਿਆ ਹੈ ਕਿ ਇਹਨਾਂ ਕੁਆਟਰਾਂ ਵਿੱਚ ਪਹਿਲਾਂ ਵੀ ਨਸ਼ੇੜੀਆਂ ਦੇ ਲਗਾਤਾਰ ਆਉਣ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਸੀ, ਪਰ ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਲਗਾਤਾਰ ਇੱਥੇ ਚੱਕਰ ਮਾਰਦੇ ਰਹਿੰਦੇ ਸਨ, ਪਰ ਦੇਰ ਰਾਤ ਹਨੇਰੇ ਦਾ ਫਾਇਦਾ ਚੁੱਕ ਕੇ ਨਸ਼ੇੜੀ ਇੱਥੇ ਆ ਕੇ ਨਸ਼ਾ ਕਰਦੇ ਨੇ, ਜਿਸ ਦਾ ਨਤੀਜਾ ਅੱਜ ਇੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ।
ਸੀ ਸਾਡਾ ਦੀਪਕ ਹੈ ਮੇਰਾ ਨਾਂ। ਰਾਤ ਦਾ ਲੱਭਣ ਦੇ ਆਪਾਂ ਨੂੰ ਨਹੀਂ ਮਿਲਿਆ ਭਾਜੀ। ਮੈਂ ਜਾ ਕੇ ਦੇਖਿਆ ਵਾ, ਸਵੇਰੇ ਮਰਿਆ ਪਿਆ।
ਕੀ ਨਾਮ ਸੀ ਇਹਦਾ?
ਰੋਹਿਤ ਨਾਂ ਹੀ ਭਾਜੀ ਇਹਦਾ।
ਉਮਰ ਕਿੰਨੀ?
ਵੀਹ ਸਾਲ ਦਾ ਹੀ।
ਨਸ਼ੇ ਦੀ ਆਦਤ ਕਦੋਂ ਪਈ ਸੀ ਇਹਨੂੰ?
ਭਾਈ ਗੁਜਰਾਤ ਤੋਂ ਹੀ ਆਇਆ, ਕੱਲ ਹੀ ਆਇਆ ਗੁਜਰਾਤ ਤੋਂ। ਇਹਦੇ ਕੋਲ ਪੈਸੇ ਵੀ ਨਹੀਂ, ਪੈਸੇ ਵੀ ਨਹੀਂ ਇਹਦੇ ਕੋਲ ਕਿ ਜੇ ਕੋਈ ਨਸ਼ਾ ਨੁਸ਼ਾ ਕਰੇ। ਤੇ ਬਸ ਖਾ ਪੀ ਕੇ ਘਰੋਂ ਗਿਆ, ਮੈਂ ਫਿਰ ਕੇ ਆਣਾ, ਆਇਆ ਹੀ ਨਹੀਂ ਮੁੜ ਕੇ ਘਰ ਮੇਰਾ ਭਰਾ।
ਕੌਣ ਕੌਣ ਸੀ ਇਹਦੇ ਨਾਲ?
ਉਹ ਨਹੀਂ ਪਤਾ ਭਾਜੀ ਕਿ ਕੌਣ ਸੀ ਨਾਲ, ਉਹ ਪਤਾ ਹੀ ਨਹੀਂ ਮੈਨੂੰ।
ਤੇ ਰਾਤੀ ਗਿਆ ਸੀ?
ਹਾਂਜੀ।
ਇਹਦੇ ਫੋਨ ਤੋਂ ਕਾਲਾਂ ਟਰੇਸ ਕਰਨੇ ਆ, ਉਸ ਤੋਂ ਪਤਾ ਲੱਗੇਗਾ ਕਿ ਇਹਦੇ ਨਾਲ ਕਿਹੜੇ ਗਏ ਦੇ ਸੀ, ਕਿਹੜੇ ਇਹਨੂੰ ਸੱਦਣ ਦੇ ਸੀ, ਉਹ ਸਾਰਾ ਕੁਝ ਆ ਜਾਏਗਾ।
ਨਸ਼ੇ ਦੀ ਆਦਤ ਕਦੋਂ ਤੋਂ ਪਈ ਸੀ ਇਹਨੂੰ?
ਨਸ਼ਾ ਤੇ ਇਹਦਾ ਪਤਾ ਹੀ ਨਹੀਂ ਹੈਗਾ ਕਦੋਂ
ਭਾਈ ਕੋਈ ਘਰ ਘਰ ਥੋੜੀ ਕੋਈ ਬਹਿ ਕੇ ਕਰਦਾ ਭਾਈ ਨਸ਼ਾ।
ਘਰ ਦੇ ਦੱਸਦੇ ਨਹੀਂ ਕਿ ਨਸ਼ਾ ਕਰਦਾ ਵਾ, ਇਹ ਤਾਂ ਪਤਾ ਹੀ ਨਹੀਂ ਸਾਨੂੰ ਆਪ।
ਕਹਿੰਦੇ ਆ ਸਿਰਿੰਜ ਵੀ ਤੇ ਖੂਨ ਵੀ ਪਏ ਦਾ ਸੀ ਲੱਗ।
ਹਾਂਜੀ, ਇਹ ਤਾਂ ਚਲੋ ਹੋਈ ਹੈ ਬਰਾਮਦ, ਤੋਂ ਪੋਸਟਮਾਰਟਮ ਤੇ ਪਤਾ ਲੱਗ ਜਾਏਗਾ ਕਿ ਇਹਦੇ ਸੱਟਾਂ ਲੱਗੀਆਂ ਵਾ ਕਿ ਨਸ਼ੇ ਨਾਲ ਹੋਇਆ ਵਾ ਇਹੋ ਜਿਹੀ।
ਅ, ਬਿੱਟੂ ਸ਼ਰਮਾ ਜੀ, ਮੈਂ ਇਸ ਵਾਰਡ ਦਾ ਪ੍ਰ- ਪ੍ਰਧਾਨ ਹਾਂ। ਤੇ ਪਿੱਛੇ ਜਿਹੀ ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਤੁਹਾਡੇ ਹੀ ਚੈਨਲ ਦੇ ਮਾਧਿਅਮ ਅਸੀਂ ਇੱਥੇ ਦੀ ਗਵਰਨਮੈਂਟ ਕਾਲਜ ਦੀ ਖਬਰ ਲਵਾਈ ਸੀਗਾ ਵੀ ਇੱਥੇ ਨਸ਼ੀਲੀਏ ਜਿਹੜੇ ਆ ਉਹ ਬੜੇ ਰਹਿੰਦੇ ਨੇ ਦਿਨ ਰਾਤ, ਤੇ ਪੁਲਿਸ ਦੇ ਇੱਥੇ ਬਾਰ-ਬਾਰ ਫੇਰੇ ਮਾਰਨ ਤੇ ਉਹਨਾਂ ਨੂੰ ਕੋਈ ਵੀ ਇੱਥੇ ਬੰਦਾ ਨਹੀਂ ਸੀ ਮਿਲਦਾ। ਹੁਣ ਥੋੜੀ ਸਖਤੀ ਕਰ ਦਿੱਤੀ ਦੀ ਸੀ ਇੱਥੇ ਔਰ ਬਕਾਇਦਾ ਪ੍ਰਿੰਸੀਪਲ ਨੇ ਸਫਾਈ ਵੀ ਜਿਹੜੀ ਆ ਇੱਥੇ ਪ੍ਰੋਪਰ ਕਰਾ ਦਿੱਤੀ ਆ। ਤੇ ਇਹ ਰਾਤ ਦੇ ਟਾਈਮ ਦੇ ਉੱਤੇ ਨਸ਼ੇ ਵਾਲੇ ਜਿਹੜੇ ਆ ਇੱਧਰ ਨੂੰ ਕੀ ਨਾ ਚਲੇ ਜਾਂਦੇ ਨੇ ਤੇ ਰਾਤ ਨੂੰ ਇੰਜੈਕਸ਼ਨ ਲਾਉਣ ਦੇ ਨਾਲ ਇਹਦੀ ਜਿਹੜੀ ਆ ਉੱਥੇ ਮੌਤ ਹੋ ਗਈ ਆ। ਤੇ ਸਵੇਰੇ ਜਦੋਂ ਕਿਸੇ ਨੇ ਵੇਖਿਆ ਉੱਥੇ ਤੇ ਪੂਰੇ ਮਹੱਲੇ ਵਾਲਿਆਂ ਨੂੰ ਵੀ ਤੇ ਸਿਟੀ ਵਿੱਚ ਵੀ ਖਬਰ ਦਿੱਤੀ ਆ। ਤੇ ਇਸ ਕਰਕੇ ਕਿਉਂਕਿ ਜ਼ਰੂਰਤ ਤੋਂ ਜ਼ਿਆਦਾ ਜਿਹੜਾ ਨਸ਼ਾ ਹੋ ਚੁੱਕਾ ਦਾ ਸਾਡੇ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੋਂ ਕਿੱਥੋਂ ਬੰਦੇ ਆ ਜਾਂਦੇ ਨੇ ਇੱਥੇ। ਤੇ ਇਹਦੇ ਵਿੱਚ ਜੇ ਵੇਖਿਆ ਜਾਵੇ ਤੇ ਕਿਸੇ ਦਾ ਵੀ ਕੋਈ ਕਸੂਰ ਨਹੀਂ, ਕਿਸੇ ਮੁਹੱਲਾ ਵਾਸੀ ਦਾ ਕੋਈ ਕਸੂਰ ਨਹੀਂ ਜਾਂ ਕਿਸੇ ਕਾਲਜ ਦਾ ਕੋਈ ਕਸੂਰ ਨਹੀਂ, ਕਿਉਂਕਿ ਪੰਜ ਛੇ ਫੁੱਟ ਦੀ ਕੰਧ ਲੋਕੀ ਟੱਪ ਜਾਂਦੇ ਨੇ ਤੇ ਟੱਪ ਕੇ ਤੇ ਅੰਦਰ ਕੀ ਨਾ ਜਾ ਕੇ ਤੇ ਨਸ਼ਾ ਕਰਦੇ ਨੇ।
ਖਬਰ ਲੱਗੀ ਸੀ, ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕੀਤੀ ਸੀ, ਉਸ ਤੋਂ ਬਾ- ਉਹਦੇ ਬਾਵਜੂਦ ਆਂਦੇ ਆ ਲੜਕੇ ਇੱਥੇ?
ਹਾਂਜੀ ਹਾਂਜੀ।
ਉਹਦੇ ਬਾਅਦ ਇਹ ਕੀ ਨਾ ਰਾਤ ਨੂੰ ਵੜਿਆ, ਜਿਹੜਾ ਜੋ ਸਟੇਟਮੈਂਟ ਉਹਦੇ ਉਹਦੀ ਸਟੇਟਮੈਂਟ ਉਹਦੇ ਘਰ ਦੇ ਦੇ ਰਹੇ ਵੀ ਇਹ ਮੁੰਡਾ ਸ੍ਰੀਨਗਰ ਗਿਆ ਦਾ ਸੀ, ਰਾਤੀ ਆਇਆ ਵਾ।
ਫਰਕ ਪਿਆ, ਫਰਕ ਪਿਆ।
ਤੇ ਜੇ ਰਾਤੀ ਆਇਆ ਵਾ ਤੇ ਇਹਦਾ ਮਤਲਬ ਇਹ ਬਣਦਾ ਵਾ ਵੀ ਕੀ ਨਾ ਇਕੱਲੇ ਨੇ ਤੇ ਨਸ਼ਾ ਕੀਤਾ ਨਹੀਂ ਹੈਗਾ, ਹੋਰ ਵੀ ਨਾਲ ਹੋਣੇ ਨੇ। ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਘਰ ਦੇ ਜਿਹੜੇ ਰੌਲਾ ਪਾਉਂਦੇ ਨੇ ਵੀ ਦੋ ਤਿੰਨ ਮੁੰਡੇ ਸੀ ਜਿਹੜੇ ਇਹਨੂੰ ਫੋਨ ਕਰਦੇ ਸੀਗਾ। ਤੇ ਅਸੀਂ ਕਹਿੰਦੇ ਆ ਵੀ ਕੀ ਨਾ ਇਹਨਾਂ ਦਾ ਮੋਬਾਈਲ ਜਿਹੜਾ ਵਾ ਤੇ ਲੈ ਕੇ ਤੇ ਟਰੇਸ ਕੀਤਾ ਜਾਵੇ, ਵੇਖਿਆ ਜਾਵੇ ਵੀ ਕਿਹੜੇ ਕਿਹੜੇ ਬੰਦੇ ਨੇ।
ਕੌਣ ਹੈ ਬੰਦਾ?
ਇਹ ਇੱਥੇ ਰਾਜਸਥਾਨੀ ਹੀ ਰਹਿੰਦੇ ਨੇ, ਕੱਪੜਾ ਕੁੱਪੜੇ ਦਾ ਕੰਮ ਕਰਦੇ ਨੇ ਸੁੱਕੇ ਤਲਾਅ ਦੇ ਉੱਤੇ, ਪੂਰਬੀ ਨੇ ਤੇ ਉਹਨਾਂ ਦਾ ਲੜਕਾ ਵਾ।
ਕੀ ਨਾਂ ਹੈ, ਦੀ ਪਹਿਚਾਣ ਹੋਈ ਹੈ ਕੋਈ?
ਇਹ ਨਾਂ ਦਾ ਤਾਂ ਨਹੀਂ ਪਤਾ ਹੈਗਾ, ਪਹਿਚਾਣ ਹੋ ਗਈ ਆ ਵੀ ਇਹ ਇੱਥੇ ਪੂਰਬੀ ਜਿਹੜੇ ਰਹਿੰਦੇ ਨੇ ਉਹਨਾਂ ਦਾ ਯੂਕੇ ਬੈਂਕ ਦੀ ਬੈਕ ਸਾਈਡ ਤੇ ਉਹਨਾਂ ਦਾ ਲੜਕਾ ਵਾ।